ਮੱਦੇਨਜ਼ਰ ਰੱਖਦੇ ਹੋਏ ਹਲਕਾ ਖਡੂਰ ਸਾਹਿਬ ਦੇ ਜਿੰਨੇ ਵੀ ਵੋਟਰ, ਸਪੋਰਟਰ, ਵਰਕਰ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵੋਟਰਾਂ ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਦੇ ਕੇਡਰ, ਰੀੜ੍ਹ ਦੀ ਹੱਡੀ ਸਾਡੇ ਆਗੂ ਸਾਹਿਬਾਨਾਂ ਦਾ, ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦਾ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਆਏ ਆ, ਡਾਇਰੈਕਟਰ ਸਾਹਿਬ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਅੱਜ ਦੇ ਇਸ ਇਕੱਠ ਨੂੰ ਵੇਖ ਕੇ, ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰਨ ਤੇ ਖਡੂਰ ਸਾਹਿਬ ਆ, ਇਹ ਭਿੜਨਗੇ ਆਪਸ ਦੇ ਵਿੱਚ ਤੇ ਤੀਹ ਹਜ਼ਾਰ ਤੋਂ ਵੱਡੀ ਲੀਡ ਕੱਲੀ ਕੱਲੀ ਖਡੂਰ ਸਾਹਿਬ ਵਿਧਾਨ ਸਭਾ ਦੇ ਵਿੱਚੋਂ ਆਊਗੀ।
ਜੀ ਜਿੱਤਣਗੇ ਜੀ, ਜਿੱਤਣਗੇ।
ਬਾਕੀ ਜਿਹੜੀਆਂ ਸਾਡੀਆਂ ਵਿਧਾਨ ਸਭਾ ਨੌ ਦੀਆਂ ਨੌ, ਕਿਸੇ ਚੋਂ ਤੀਹ ਹਜ਼ਾਰ, ਕਿਸੇ ਤੋਂ ਵੀਹ ਹਜ਼ਾਰ, ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ ਦੋ ਲੱਖ ਤੋਂ ਪਲੱਸ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਜਿੱਤੂ।
ਭੁੱਲਰ ਭੁੱਲਰ ਸਾਹਿਬ ਖੇਮ ਭੁੱਲਰ ਇੱਕ ਮਿੰਟ।
ਸਰ, ਰਵਾਇਤੀ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ ਪਏ ਜੀ।
ਵੇਖੋ, ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਜਿਹੜੇ ਦਿੱਤੇ ਇਹਨਾਂ ਨੇ, ਜਿਵੇਂ ਡਿੰਪਾ ਜੀ ਦੀ ਤੁਸੀਂ ਵੀਡੀਓ ਵੇਖੀ ਆ, ਉਹ ਕਹਿੰਦੇ ਵੀ ਆਮ ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦਊ ਮੈਂ ਉਹਦੇ ਨਾਲ ਆ। ਵੇਖੋ, ਇਸ ਤਰ੍ਹਾਂ ਨਹੀਂ ਲਾੜਾ ਕਹਿੰਦਾ ਹੁੰਦਾ, ਜਿਹੜਾ ਲਾੜਾ ਹੋਵੇ ਹੁੰਦਾ ਮੈਂ ਜੰਜ ਮੈਂ ਲੈ ਕੇ ਜਾਊਂਗਾ, ਘੋੜੀ ਤੇ ਮੈਂ ਚੜੂੰਗਾ, ਵਹੁਟੀ ਮੈਂ ਵਿਆਹ ਕੇ ਲਿਆਊਂ। ਉਹ ਭੱਜਣ ਦੇ ਹੁੰਦੇ, ਜਿਹਨੂੰ ਮਰਜ਼ੀ ਵਹੁਟੀ ਦੇ ਦਿਓ, ਮੈਂ ਭੰਗੜਾ ਪਾ ਦੂੰਗਾ।
ਭੁੱਲਰ ਸਾਹਿਬ ਖੇ ਭੁੱਲਰ ਸਾਹਿਬ ਖੇਮਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਇਕੱਠ ਸੀ, ਅੱਜ ਇਸ ਜਗ੍ਹਾ ਤੇ ਵੀ ਬਹੁਤ ਜ਼ਿਆਦਾ ਇਕੱਠ ਹੈ, ਪਰ ਡਾਕਟਰ ਸੋਹਲ ਵੱਲੋਂ ਬਹੁਤ ਘੱਟ ਇਕੱਠ।
ਹਾਂਜੀ,
ਕੀ ਲੱਗਦਾ ਨਹੀਂ ਡਾਕਟਰ ਸੋਹਲ ਦੇ ਨਾਲ ਜਿਹੜੀ ਜਨਤਾ ਉੱਧਰ ਦੀ ਨਾਰਾਜ਼ ਹੈ?
ਡਾਕਟਰ ਸੋਹਲ ਨੇ ਵੀ ਇਕੱਠ ਵੱਡਾ ਕੀਤਾ ਭਾਊ, ਤੁਸੀਂ ਵੇਖਿਆ ਨਹੀਂ ਚੰਗੀ ਤਰ੍ਹਾਂ।
ਨਹੀਂ, ਸਾਡਾ ਕਵਰ ਕੀਤਾ
ਜਿੰਨੇ ਬੰਦੇ ਅੰਦਰ ਹੀ ਹਾਲ ਦੇ, ਉਧਰੋਂ ਪੰਜ ਗੁਣਾ ਬੰਦੇ ਬਾਹਰ ਹੀ ਬਾਹਰ ਜਾਮ ਲੱਗਾ ਰਿਹਾ ਉੱਥੇ ਝਮਾਰ ਰੋਡ ਤੇ, ਉੱਥੇ ਗੱਡੀਆਂ ਇੰਨੀਆਂ ਸੀ, ਮੇਰੀ ਗੱਲ ਸੁਣੋ, ਪੰਜ ਸੌ ਛੇ ਸੌ ਗੱਡੀ ਮੇਰੇ ਹਿਸਾਬ ਨਾਲ ਬਾਹਰ ਤੁਰੀ ਫਿਰਦੀ।
ਭੁੱਲਰ ਸਾਹਿਬ, ਸਾਰਾ ਇਕੱਠ ਕੀਤਾ, ਕਵਰ ਕੀਤਾ ਸੀ, ਸਾਰਾ ਹੀ ਇਕੱਠ ਕਵਰ ਕੀਤਾ।
ਸਰ, ਅਸੀਂ ਤਾਂ ਵਰਕਰ ਮੀਟਿੰਗ ਕਰਨਾ ਜਾਂ ਰੈਲੀ ਹੋ ਗਈ ਹੈ ਜੀ।
ਤੁਸੀਂ ਬਾਹਰ ਤੁਸੀਂ ਬਾਹਰ ਨਹੀਂ, ਤੁਸੀਂ ਭਾਜੀ ਬਾਹਰ ਨਹੀਂ ਨਿਗਾਹ ਮਾਰੀ ਹੋਣੀ। ਡਾਕਟਰ ਸੋਹਲ ਉਹ ਇਨਸਾਨ ਆ ਜਿਹੜਾ ਰਾਤ ਦਿਨ ਲੋਕਾਂ ਲਈ ਕੰਮ ਕਰਦਾ। ਡਾਕਟਰ ਸੋਹਲ ਵਾਲਾ ਹਲਕਾ ਸਭ ਤੋਂ ਵੱਧ ਲੀਡ ਤੇ ਜਿੱਤਾਂਗੇ, ਇੱਥੇ ਤੁਸੀਂ, ਇੱਥੇ ਮੈਂ। ਮੇਰੇ ਨਾਲ ਸ਼ਰਤ ਲਾ ਲਓ ਜੇ ਕਿਸੇ ਲਾਉਣੀ ਆ।
ਕਿਹੜੇ
ਨਹੀਂ ਜੀ, ਉਹ ਉਹ
ਕਿਹੜੇ ਮੁੱਦੇ ਲੈ ਕੇ ਚੱਲ ਰਹੇ ਜੀ ਹੁਣ ਆਪਾਂ?
ਨਹੀਂ, ਅਸੀਂ ਹੁਣ ਪੱਤਰਕਾਰ ਸ਼ਰਤ ਥੋੜੀ ਲਾਉਣਗੇ ਭੁੱਲਰ ਸਾਹਿਬ, ਪੱਤਰਕਾਰ ਸ਼ਰਤ ਥੋੜੀ ਲਾਉਣਗੇ, ਪੱਤਰਕਾਰ ਪੱਤਰਕਾਰ ਦੇ ਅੰਦਾਜ਼ਾ ਦੱਸ ਸਕਦੇ ਆ ਨਾ।
ਮੁੱਦੇ ਕਿਹੜੇ ਖੜਨੇ ਆ?
ਅੰਦਾਜ਼ਾ ਇਹੋ, ਸਭ ਤੋਂ ਵੱਡੀ ਲੀਡ ਨਾਲ ਤਰਨਤਾਰਨ ਜਿੱਤਾਂਗੇ, ਤਰਨਤਾਰਨ ਵਿਧਾਨ ਸਭਾ।
ਭੁੱਲਰ ਸਾਹਿਬ, ਗਿੱਲ ਸਾਹਿਬ ਕਹਿੰਦੇ ਗਿੱਲ ਸਾਹਿਬ ਕਹਿੰਦੇ ਹਲੇ ਇੱਕੋ ਹੀ ਭਲਵਾਨ ਖਾੜੇ 'ਚ ਆਇਆ, ਸਾਡਾ ਹਲੇ ਆਉਣ ਵਾਲਾ ਬਾਕੀ ਹੈ।
ਸੋਹਲ ਸਾਹਿਬ ਦਾ ਸਭ ਤੋਂ ਜ਼ਿਆਦਾ ਪਿਆਰ ਆ।
ਤੁਹਾਡੇ ਹਲਕੇ ਤੋਂ ਸਾਬਕਾ ਵਿਧਾਇਕ
ਕੌਣ ਕਹਿੰਦਾ
ਹਰਮਿੰਦਰ ਸਿੰਘ ਗਿੱਲ ਜੀ ਕਹਿੰਦੇ ਨੇ।
ਹਰਮਿੰਦਰ ਸਿੰਘ ਗਿੱਲ।
ਕੋਈ ਨਹੀਂ, ਫਿਰ ਕੀ ਆ, ਜਿਹੜੇ ਹੁੰਦੇ ਨਾ ਤਮਚੇ ਮਾਰਨ ਵਾਲੇ, ਜਿਹੜੇ ਗਰਜਦੇ ਆ ਉਹ ਬਰਸਦੇ ਨਹੀਂਗੇ। ਜਦੋਂ ਬਰਸਣਾ ਹੋਵੇ ਨਾ ਉਦੋਂ ਆਪੇ ਹੀ ਮੀਂਹ ਆ ਜਾਂਦਾ ਹੁੰਦਾ। ਲੋਕ ਦੱਸਣਗੇ, ਇਹ ਗੱਲਾਂ ਨਹੀਂ ਚੱਲਣੀਆਂ, ਲੋਕ ਦੱਸਣਗੇ। ਤੇ ਆ ਇਕੱਠ ਵੇਖ ਲਓ, ਗੱਲਾਂ ਨਾਲ ਨਹੀਂ ਕੁਝ ਵੀ ਹੋਣਾ, ਗੱਲਾਂ ਨਾਲ ਵੜੇ ਨਹੀਂ ਪੱਕਣੇ, ਥੁੱਕਾਂ ਨਾਲ ਵੜੇ ਨਹੀਂ ਪੱਕਣੇ, ਤੇਲ ਪਾਉਣਾ ਪੈਣਾ।
ਪੁਲਿਸ ਕਿਸੇ ਪਾਰਟੀ ਉਮੀਦਵਾਰ ਲੱਭਦੇ ਲੱਭਦੇ ਨੇ, ਕਹਿੰਦੇ ਜਿੱਥੇ ਮੈਂ ਦੇ ਦੇਣਗੇ ਆਮ ਆਦਮੀ
ਭਾਜਪਾ ਕਹਿ ਰਹੀ ਚਾਰ ਸੌ,
ਹਾਂਜੀ,
ਪਾਰਟੀ ਨੂੰ। ਕੋਈ ਪਾਰਟੀ ਕੋ ਉਮੀਦਵਾਰ ਨਿਕਲਦਾ ਨਹੀਂ ਪਿਆ, ਨਾ ਅਕਾਲੀ ਦਲ ਨਿਕਲਦਾ, ਨਾ ਕਾਂਗਰਸ, ਨਾ ਭਾਜਪਾ ਕੋ। ਕਹਿੰਦੇ ਅਸੀਂ ਸ਼ਾਮਲ, ਅਸੀਂ ਜਿੱਤੇ ਜਿੱਤੇ ਆ, ਪਰ ਉਮੀਦਵਾਰ ਕੋਈ ਲੱਭਦਾ ਨਹੀਂ ਪਿਆ ਵਾ।
ਦੇਖੋ, ਇਹ ਤੁਸੀਂ ਉਹਨਾਂ ਨੂੰ ਸਵਾਲ ਕਰੋ ਜਿਹੜੀਆਂ ਪਾਰਟੀਆਂ ਨੂੰ ਲੱਭਦਾ ਨਹੀਂ, ਉਹਨੂੰ ਪੁੱਛੋ ਕਿੱਧਰ ਗਏ ਤੁਹਾਡੇ ਉਮੀਦਵਾਰ, ਇਹ ਉਹਨਾਂ ਨੂੰ ਕਰੋ ਸਵਾਲ ਜੀ।
ਸਾਰੇ ਭੱਜਦੇ ਆ ਜੀ।
ਭਾਜਪਾ ਜਿਹੜੀ ਆ ਕਹਿੰਦੀ ਚਾਰ ਸੌ ਸੀਟ ਕਰ ਰਹੇ ਹੋ ਤੁਸੀਂ, ਕੀ ਜਾਪਦਾ?
ਆਮ ਆਦਮੀ ਪਾਰਟੀ ਸਾਢੇ ਚਾਰ ਸੌ ਸੀਟ ਖੜੂਗੀ। ਬੀਜੇਪੀ ਦੇ ਦਾਅਵੇ ਫੋਕਲੇ ਖੋਖਲੇ ਆ। ਲੋਕ ਅਰਵਿੰਦ ਕੇਜਰੀਵਾਲ ਨੂੰ, ਇੰਡੀਆ ਅਲਾਈਅੰਸ ਨੂੰ ਜਿਤਾਉਣਗੇ।
ਪੰਜਾਬ
ਜਿੰਨੇ ਜਿੰਨੇ ਧੱਕਾ ਕੀਤਾ ਆ, ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਏ। ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਭੇਜਿਆ। ਹੁਣ ਲੋਕ ਪੂਰੇ ਭਾਰਤ ਦੇ ਆਮ ਆਦਮੀ ਪਾਰਟੀ ਨੂੰ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਸਾਢੇ ਚਾਰ ਸੌ ਉਮੀਦਵਾਰ ਪੰਜ ਸੌ ਤਰਤਾਲੀ ਚੋਂ ਲੋਕ ਸਭਾ 'ਚ ਭੇਜਣਗੇ ਤੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਹੱਕ ਹਕੂਕ ਅਸੀਂ ਲੈ ਕੇ ਆਵਾਂਗੇ। ਧੰਨਵਾਦ ਜੀ।
ਸਰ, ਮਾਈਕ ਦੇ ਦਿਓ।
ਸਨਮਾਨਿਤ ਕਰ ਲਈਏ ਬੰਦਿਆਂ ਨੂੰ।
ਸਰ ਸਰ।
ਹਾਂਜੀ।
ਹਾਂਜੀ ਐਮਐਲਏ ਸਾਹਿਬ, ਅੱਜ ਖਡੂਰ ਸਾਹਿਬ ਦੇ ਵਿੱਚ ਲੋਕ ਮਿਲਣੀ ਜਿਹੜੀ ਹੈ ਉਹ ਰੈਲੀ ਦਾ ਰੂਪ ਧਾਰਨ ਕੀਤਾ, ਮੰਤਰੀ ਸਾਹਿਬ ਪਹੁੰਚੇ, ਲੋਕ ਸਭਾ ਉਮੀਦਵਾਰ, ਕੀ ਕਹਿਣਾ ਚਾਹੋਗੇ?
ਆ ਬਹੁਤ ਚੰਗਾ ਲੱਗਾ ਕਿ ਲੋਕਾਂ ਨੇ ਅ, ਸਾਨੂੰ ਦੁਬਾਰਾ ਇੰਨਾ ਪਿਆਰ ਜਿਹੜਾ ਉਹ ਬਖਸ਼ਿਆ। ਦੋ ਹਜ਼ਾਰ ਬਾਈ ਦੇ ਵਿੱਚ ਵੀ ਇਦਾਂ ਹੀ ਇਕੱਠ ਹੁੰਦੇ ਸੀ, ਤਾਂ ਲੋਕਾਂ ਨੇ ਵੱਡੀ ਲੀਡ ਨਾਲ ਇੱਥੋਂ ਮੈਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ ਤੇ ਐਰਕੀ ਲੋਕ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਅਸੀਂ ਸਾਰੇ ਜਾਣੇ ਹਲਕਾ ਖਡੂਰ ਸਾਹਿਬ ਦਾ ਇੱਕ ਇੱਕ ਵਰਕਰ ਪੂਰਾ ਜ਼ੋਰ ਲਾ ਦਿਆਂਗੇ ਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਅਸੀਂ ਅ, ਲੋਕ ਸਭਾ ਦੇ ਵਿੱਚ ਜਿਤਾ ਕੇ ਭੇਜਾਂਗੇ।
ਈਡੀ ਨੇ ਕੇਜਰੀਵਾਲ ਸਾਹਿਬ ਨੂੰ ਦਿੱਲੀ ਦੇ ਵਿੱਚ ਅਰੈਸਟ ਕੀਤਾ ਵਾ, ਕੀ ਉਹਦੇ ਤੇ ਕੋਈ ਚੋਣ ਤੇ ਅਸਰ ਪਵੇਗਾ?
ਬਿਲਕੁਲ, ਚੋਣ ਤੇ ਪੂਰਾ ਅਸਰ ਪਊਗਾ। ਲੋਕਾਂ ਦੇ ਵਿੱਚ ਰੋਸ ਆ ਤੇ ਲੋਕ ਜਿਹੜਾ ਜੇਲ੍ਹ ਦਾ ਜਵਾਬ ਆ ਉਹ ਵੋਟ ਨਾਲ ਦੇਣਗੇ।
ਹਾਂ, ਤੇ ਲੋਕ ਜਿਹੜੇ ਅੱਜ ਕੱਲ ਬੀਜੇਪੀ ਦਾ ਵਿਰੋਧ ਕਰ ਰਹੇ ਪਿੰਡਾਂ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਆ ਦੇਖੋ, ਸਾਡੇ ਕਿਸਾਨੀ ਮੁੱਦੇ ਨੇ, ਉਹਨਾਂ ਨੂੰ ਨਰਿੰਦਰ ਮੋਦੀ ਨੇ ਕੋਈ ਹੱਲ ਨਹੀਂ ਕੀਤਾ ਹੈਗਾ ਤੇ ਬੀਜੇਪੀ ਜਿਹੜੀ ਹੈ, ਨਰਿੰਦਰ ਮੋਦੀ ਉਹ ਲਗਾਤਾਰ ਪੰਜਾਬ ਨੂੰ ਤੇ ਮਾਰਨ ਤੇ ਹੀ ਲੱਗਾ ਹੋਇਆ, ਸਾਰਿਆਂ ਨੂੰ ਪਤਾ ਹੈ, ਤਾਂ ਵਿਰੋਧ ਜਾਇਜ਼ ਹੈ।
ਹਰਮਿੰਦਰ ਸਿੰਘ ਗਿੱਲ ਕਹਿੰਦੇ ਆ ਵੀ ਉਹਨਾਂ ਨੇ ਇੱਕ ਮੰਤਰੀ ਨੂੰ ਹਲਕੇ ਦੇ ਵਿੱਚ ਉਤਾਰਿਆ ਵਾ ਤੇ ਸਾਡੇ ਅਜੇ ਜਿਹੜੇ ਪੱਤੇ ਖੁੱਲਣ ਵਾਲੇ ਆ, ਜਦੋਂ ਸਾਡੇ ਲੀਡਰ ਆਉਣਗੇ ਤੇ ਅਸੀਂ ਬੜੇ ਵੱਡੀ ਲੀਡ ਦੇ ਨਾਲ ਜਿੱਤਾਂਗੇ। ਕੀ ਲੱਗਦਾ ਜੇ ਕੋਈ ਇੱਥੇ ਗੁਰਜੀਤ ਸਿੰਘ ਰਾਣਾ ਅਹ ਅਕਾਲੀ ਦਲ ਵੱਲੋਂ ਜਿਸ ਤਰ੍ਹਾਂ ਮਜੀਠੀਆ ਸਾਹਿਬ ਦੀ ਆਵਾਜ਼ ਆਉਂਦੀ ਆ, ਤੇ ਕੋਈ ਚੋਣ ਤੇ ਅਸਰ ਪਏਗਾ ਆਮ ਆਦਮੀ ਪਾਰਟੀ ਨੂੰ?
ਉਹ ਗੱਲਾਂ ਗਈਆਂ ਜਦੋਂ ਲੋਕ ਵੱਡਾ ਲੀਡਰ ਵੇਖ ਕੇ ਵੋਟਾਂ ਪਾਉਂਦੇ। ਹੁਣ ਲੋਕ ਮੁੱਦੇ ਵੇਖ ਕੇ ਵੋਟਾਂ ਪਾਉਂਦੇ ਆ ਤੇ ਲੋਕ ਹਮੇਸ਼ਾ ਵੱਡੇ ਹੁੰਦੇ ਆ ਤੇ ਲੋਕਾਂ ਜਿੱਤਣਾ। ਇਹ ਪਹਿਲਾਂ ਬੜੇ ਬੜੇ ਚਿਹਰੇ ਹੁੰਦੇ, ਫਲਾਨਾ ਆ ਗਿਆ, ਪਰੇ ਹੋ ਜਾਓ, ਫਲਾਨਾ ਆ ਗਿਆ, ਉਹ ਚੱਲ ਗਏ ਸਾਰੇ ਕਾਰਤੂਸ ਜਿੰਨੇ ਚੱਲਣੇ ਸੀ। ਹੁਣ ਲੋਕਾਂ ਦੇ ਫੈਸਲਾ ਉਹਨਾਂ ਦੀ ਜੇਬ 'ਚ ਰਹਿੰਦਾ ਤੇ ਐਨ ਮੌਕਾ- ਅਹ ਮੌਕੇ ਦੇ ਲੋਕ ਆ ਕੇ ਵੋਟ ਪਾਉਂਦੇ ਆ। ਤੇ ਤੁਸੀਂ ਵੇਖਿਓ, ਇੱਥੇ ਬਾਦਲੋਂ ਵੱਡਾ ਚਿਹਰਾ ਵੀ ਹੈਗਾ ਕੋਈ? ਕਿੱਥੇ ਆ ਸੁਖਬੀਰ ਬਾਦਲ ਤੋਂ ਸੁ- ਉਹ ਵੀ ਹਰਾਇਆ, ਮਜੀਠੀਆ ਹਰਾਇਆ, ਠੀਕ ਹੈ, ਚੰਨੀ ਹਰਾਇਆ, ਕੈਪਟਨ ਹੋਣੀ ਹਰਾਏ, ਕੌਣ ਰਹਿ ਗਿਆ ਵੱਡਾ ਚਿਹਰਾ ਦੱਸੋ ਨਾ। ਵੱਡੇ ਚਿਹਰੇ ਵਾਲਾ ਘੁੱਗੂ ਵੱਜ ਗਿਆ ਜਿਹੜਾ ਵੱਜਣਾ ਸੀ ਹੁਣ।
ਖਡੂਰ ਸਾਹਿਬ ਕਿਹੜੇ ਕੰਮਾਂ ਜਿਹੜੇ ਆ ਉਹ ਅੱਜ ਲੋਕ ਸਭਾ ਦੇ ਉਮੀਦਵਾਰ ਦੇ ਸਾਹਮਣੇ ਰੱਖੇ ਗਏ ਕਿ ਜਿਹੜੇ ਲੋਕਾਂ ਦੀਆਂ
ਆ, ਮੇਰਾ ਸਭ ਤੋਂ ਵੱਡਾ ਮੁੱਦਾ ਇਹ ਆ ਕਿ ਮੇਰਾ ਬੰਨ ਬਣਨਾ ਚਾਹੀਦਾ ਵਾ, ਕਿਉਂਕਿ ਅ, ਉ- ਉੱਤੇ ਸਰਕਾਰ ਸੈਂਟਰ ਦੀ ਹੋਵੇ, ਉਹ ਪੈਸੇ ਪੰਜਾਬ ਨੂੰ ਪਾਉਣੇ ਪੈਣੇ ਆ, ਕੋ ਉੱਥੋਂ ਤੇ ਸਾਡਾ ਉਹ ਬੰਨ ਵੱਜੂਗਾ ਤੇ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਆ ਤੇ ਸਾਡਾ ਉਹ ਬੰਨ ਵੱਜੇ। ਪਾਸਪੋਰਟ ਦਫ਼ਤਰ ਮੈਂ ਭੁੱਲਰ ਸਾਹਿਬ ਨੂੰ ਕਿਹਾ ਕਿ ਬੜੀ ਖੱਜਲ ਖੁਆਰੀ ਹੁੰਦੀ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤੁਸੀਂ ਜਾ ਕੇ ਉੱਥੇ ਆਵਾਜ਼ ਰੱਖਿਓ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਹ ਮਿਲੇ। ਉਹ ਬੜੇ ਅ, ਮੁੱਦੇ ਹੈਗੇ ਨੇ। ਪੱਟੀ ਨੂੰ ਤੁਸੀਂ ਫਿਰੋਜ਼ਪੁਰ ਦੇ ਨਾਲ ਜੋੜੋ, ਠੀਕ ਹੈ, ਬਠਿੰਡੇ ਰੇਲਵੇ ਲਾਈਨ ਸਾਨੂੰ ਚਾਹੀਦੀ ਆ, ਠੀਕ ਹੈ, ਮਖੂ ਤੋਂ ਐਨੂੰ ਵੀ, ਬਠਿੰਡੇ ਤੋਂ ਸਿੱਧੀ ਅੰਮ੍ਰਿਤਸਰ ਨੂੰ ਵੀ। ਬੜੇ ਵੱਡੇ ਵੱਡੇ ਮੁੱਦੇ ਹੈਗੇ ਆ ਜਿਹੜੇ ਮਤਲਬ ਵੀ ਸਾਡੀਆਂ ਖੱਜਲ ਖੁਆਰੀਆਂ ਨੂੰ ਘਟਾ ਸਕਦੇ ਆ।
ਸਾਹਿਬ, ਚੰਨੀ ਦੀ ਸਰਕਾਰ ਵੇਲੇ ਲਾਲ ਲਕੀਰ ਨੂੰ ਖਤਮ ਕਰਕੇ ਐਸਸੀ ਸਮਾਜ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਗਏ, ਪਰ ਅੱਜ ਐਸਸੀ ਸਮਾਜ ਦੇ ਵਿੱਚ ਇੱਕ ਰੋਸ ਹੈ ਕਿ ਜਿਹੜੇ ਪੰਜ ਪੰਜ ਮਰਲੇ ਦੇ ਪਲਾਟ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣ ਗਈ, ਪਰ ਉਹਨਾਂ ਨੂੰ ਅਜੇ ਤੱਕ ਉਹ ਪੰਜ ਪੰਜ ਮਰਲੇ ਦੇ ਪਲਾਟ ਨਹੀਂ ਦਿੱਤੇ ਗਏ, ਪਰ ਉਹਨਾਂ ਦੇ ਕੋਲ ਰਜਿਸਟਰੀਆਂ ਹੈਗੀਆਂ ਨੇ।
ਮੇਰੀ ਗੱਲ ਸੁਣੋ, ਇਹ ਪੁਰਾਣੀਆਂ ਸਰਕਾਰਾਂ ਨੇ ਕਈ ਵਾਰੀ ਪਲਾਟ ਕੱਟੇ ਆ, ਕਦੇ ਮਿਲੇ ਆ? ਕੱਟਣ ਦੀ ਕਿਹੜੀ ਗੱਲ ਹੁੰਦੀ, ਸਟੇਜ ਤੋਂ ਕਹਿ ਦੇਣਾ ਦੇ ਦਿਆਂਗੇ ਜੀ, ਇਦਾਂ ਨਹੀਂ ਗੱਲਾਂ ਚੱਲਦੀਆਂ। ਆ ਕੇ ਉਦੋਂ ਆਪਣੇ ਉਹਨਾਂ ਨੂੰ ਕਹਿੰਦੇ ਵੀ ਠੀਕ ਆ, ਪਲਾਟ ਦੇਣ ਲੱਗਾ ਵਾ, ਫੜੋ ਫੀਤੇ ਪਟਵਾਰੀ ਉਹਦੇ ਫੜੋ ਮਿੰਟੋ ਮਿੰਟੀ, ਕੱਲ੍ਹ ਨੂੰ ਮੈਨੂੰ ਪਲਾਟ ਦਿੱਤੇ ਚਾਹੀਦੇ ਆ, ਤੇ ਬੰਦਿਆਂ ਨੂੰ ਕਾਬਜ ਕਰਦੇ। ਤੇ ਗੱਲਾਂ ਨਾ ਹਵਾ ਤੇ ਹੁਣ ਮੈਂ ਵੀ ਕਹਿ ਦੇਣਾ ਵੀ ਸਾਰਿਆਂ ਨੂੰ ਦੇ ਦਿਆਂਗੇ, ਉਹਦਾ ਕੀ ਹੈ?
ਐਸਸੀ ਸਮਾਜ ਨੂੰ ਕਿੱਦਾਂ ਭਰੋਸੇ 'ਚ ਲਓਗੇ ਉਹ ਪਲਾਟਾਂ ਨੂੰ ਲੈ ਕੇ?
ਵੀਰੇ, ਐਸਸੀ ਸਮਾਜ ਨੂੰ ਭਰੋਸਾ, ਐਸਸੀ ਸਮਾਜ ਨੂੰ ਪਹਿਲਾਂ ਹੀ ਸਾਡੇ ਤੇ ਭਰੋਸਾ, ਤਾਂ ਹੀ ਏਡੀ ਵੱਡੀ ਲੀਡ ਨਾਲ ਜਿੱਤੇ ਆ। ਇੱਥੇ ਵੱਡੀ ਗਿਣਤੀ ਦੇ ਵਿੱਚ ਐਸਸੀ ਭਰਾ ਵੀ ਆਏ ਸੀ, ਸੋ ਸਾਡੇ ਤੇ ਉਹਨਾਂ ਨੂੰ ਭਰੋਸਾ ਵਾ, ਵਾਰ-ਵਾਰ ਉਹਨਾਂ ਨੂੰ ਭਰੋਸੇ 'ਚ ਲੈਣ ਦੀ ਲੋੜ ਨਹੀਂ।
ਲਾਲਪੁਰਾ ਸਾਹਿਬ, ਤੁਸੀਂ ਵੱਡੇ ਚਿਹਰੇ ਦੀ ਗੱਲ ਕੀਤੀ ਆ, ਮੰਤਰੀ ਸਾਹਿਬ ਨੂੰ ਪੱਟੀ ਹਲਕੇ ਤੋਂ ਟਿਕਟ ਦਿੱਤੀ ਗਈ ਹਲਕਾ ਖਡੂਰ ਸਾਹਿਬ ਦੇ ਵਿੱਚ। ਮੰਨ ਲਓ ਐਮਪੀ ਬਣ ਜਾਂਦੇ ਨੇ, ਜਿੱਤ ਜਾਂਦੇ ਨੇ, ਤੇ ਫਿਰ ਉੱਥੇ ਇੱਕ ਲੋਕਾਂ ਦੇ ਫਿਰ ਬੋਝ ਨਹੀਂ ਪਵੇਗਾ ਐਮਐਲਏ ਦੀ ਇਲੈਕਸ਼ਨ ਕਰਾਉਣ ਵਾਸਤੇ?
ਦੇਖੋ, ਜਦੋਂ ਚੰਗੇ ਬੰਦਿਆਂ ਦਾ ਲੋਕ ਸਭਾ ਦੇ ਵਿੱਚ ਜਾਣਾ ਬੜਾ ਜ਼ਰੂਰੀ ਹੈ, ਤੇ ਅਸੀਂ ਕਿੰਨਾ ਬੋਝ ਤੱਕ ਘਟਾਤਾ। ਜਿਹੜਾ ਅੱਗੇ ਖਜ਼ਾਨਾ ਤੁਹਾਡਾ ਲੁੱਟਿਆ ਜਾਂਦਾ ਸੀ ਉਹ ਲੁੱਟ ਬਚਾਤੀ ਆ। ਬਿਜਲੀ ਬੋਰਡ ਜਿਹੜਾ ਘਾਟੇ 'ਚ ਹੁੰਦਾ ਸੀ, ਅੱਜ ਸਾਰੇ ਬਿਜਲੀ ਮੁਫਤ ਦੇ ਕੇ ਵੀ ਤੇ ਉਹ ਪੰਜ ਸੌ ਛਿਹੱਤਰ ਕਰੋੜ ਦੇ ਫਾਇਦੇ 'ਚ ਤੁਰਿਆ ਫਿਰਦਾ। ਅੱਜ ਅਸੀਂ ਆਪਣੀਆਂ ਕੋਲ ਮਾਈਨਿੰਗ ਜਿਹੜੀਆਂ ਉਹ ਚਲਾ ਲਈਆਂ ਵਾ। ਸੋ ਆਮ ਆਦਮੀ ਪਾਰਟੀ ਹਮੇਸ਼ਾ ਪੰਜਾਬ ਦੇ ਹਿੱਤ ਲਈ ਜਿਹੜਾ ਚੰਗੇ ਉਮੀਦਵਾਰ ਜਿਹੜੇ ਉਹਨੇ ਉਤਾਰੇ ਆ।
ਲਾਲਪੁਰਾ ਸਾਹਿਬ, ਜਿਹੜੇ ਵੱਡੇ ਆਗੂ ਆ ਆਮ ਆਦਮੀ ਪਾਰਟੀ ਨੂੰ ਅਜਿਹੇ ਸਮੇਂ 'ਚ ਅਲਵਿਦਾ ਕਹਿ ਗਏ, ਉਹਨਾਂ ਦੇ ਲਈ ਕੀ ਬੋਲ ਰਹਿਣਗੇ?
ਆਉਣ ਕਿੰਨੇ ਡੇ ਆ, ਇੱਕ ਅੱਧਾ ਚਲ ਗਿਆ ਤੇ ਫਿਰ ਕੀ ਹੋਇਆ?
ਜੀ
ਇੱਥੇ ਵੇਖਿਓ ਤੁਸੀਂ ਖਡੂਰ ਸਾਹਿਬ ਦੇ ਵਿੱਚ ਜਿੱਦਣ ਆਪਾਂ ਅੱਜ ਸ਼ੁਰੂਆਤ ਕਰਤੀ ਆ, ਹੁਣ ਵੇਖੋ ਕਿਹੜੀ ਕਿਹੜੀ ਪਾਰਟੀ ਦੇ ਕਿਹੜੇ ਕਿਹੜੇ ਦਿੱਗਜ ਬੰਦੇ, ਕਿੰਨੇ ਸਰਪੰਚ, ਪੰਚ, ਮੈਂਬਰ ਵੇਖਿਓ ਕਿੰਨੇ ਆਉਂਦੇ।
ਜੀ।
ਸੋ ਲੰਮੇ ਸਮੇਂ ਤੋਂ ਨਾਲ ਹੀ ਬਸ ਇੱਕ ਵੇਟ ਕਰਦਾ ਹਾਂ ਕਿ ਥੋੜਾ ਸਮਾਂ ਸਹੀ ਹੈ ਜਦੋਂ ਉਹਨਾਂ ਨੂੰ ਸ਼ਾਮਲ ਕਰਾਂ।
ਲਾਲਪੁਰਾ ਸਾਹਿਬ, ਤੁਸੀਂ ਬੜੇ ਚੰਗੇ ਕੰਮ ਵੀ ਕੀਤੇ, ਜਿਹੜੇ ਸਰਪੰਚਾਂ ਨੇ ਗ੍ਰਾਂਟਾਂ ਖਾਧੀਆਂ ਸੀ ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਔਰ ਹੋ ਵੀ ਰਹੀਆਂ। ਜੇ ਉਹ ਵੀ ਸਰਪੰਚ ਆਪਣੀ ਜਾਨ ਬਚਾਉਣ ਵਾਸਤੇ ਤੁਹਾਡੇ ਕੋਲ ਆਉਣਗੇ, ਉਹ ਵੀ ਸ਼ਾਮਲ ਕਰੋਗੇ?
ਆਹ ਦੇਖੋ, ਦੋ ਤਿੰਨ ਚੀਜ਼ਾਂ ਹੁੰਦੀਆਂ ਇਹਦੇ ਵਿੱਚ। ਜਿਹੜੇ ਚੰਗੇ ਬੰਦੇ ਨੇ ਉਹ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਇਹ ਚੰਗਾ ਵਾ, ਜਿਹੜਾ ਖਰਾਬ ਬੰਦਾ ਉਹ ਸਾਰੇ ਪਿੰਡ ਨੂੰ ਪਤਾ ਹੁੰਦਾ ਵੀ ਖਰਾਬ ਆ। ਸਾਡੇ ਕੋਲ ਸਾਰਾ ਡਾਟਾ ਵਾ, ਜਿਹੜੇ ਬੰਦਿਆਂ ਨੇ ਨਹੀਂ ਕੁਝ ਖਾਧਾ, ਸਾਫ਼ ਸੁਥਰੀ ਸਿਆਸਤ ਕੀਤੀ, ਬੜੇ ਸਰਪੰਚ ਚੰਗੇ ਹੈਗੇ ਨੇ, ਸੋ ਉਹਨਾਂ ਨੂੰ ਅਸੀਂ ਆਪਣੇ ਨਾਲ ਲਵਾਂਗੇ।
ਲਾਲਪੁਰਾ ਸਾਹਿਬ, ਹਲਕਾ ਖੇਮਕਰਨ ਵੀ ਪੂਰਾ ਤਤਪਰ ਦੇ ਵਿੱਚ ਆ ਤੇ ਹਲਕਾ ਖਡੂਰ ਸਾਹਿਬ ਆ, ਪਰ ਹਲਕਾ ਤਰਨਤਾਰਨ ਤੇ ਲੋਕ ਕੁਝ ਡਾਕਟਰ ਸੋਹਲ ਦੇ ਨਾਲ ਨਾਰਾਜ਼ ਨੇ, ਉੱਥੋਂ ਥੋੜੀ ਜਿਹੀ ਕਮੀ ਮਹਿਸੂਸ ਹੁੰਦੀ ਆ, ਕਿੱਦਾਂ ਦੇਖਦੇ ਜੋ?
ਆ ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਉਹਨਾਂ ਦੇ ਪ੍ਰੋਗਰਾਮ ਵੇਖੇ ਆ, ਉਹਨਾਂ ਦੇ ਲੋਕਾਂ ਨੂੰ ਵੀ ਮਿਲਦਾ ਵਾਂ। ਅਸੀਂ ਪੂਰੀ ਲੋਕ ਸਭਾ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿਹੜਾ ਉਹ ਜਿੱਤਾਂਗੇ।
ਠੀਕ ਹੈ।